ਾਨੂੰ ਫੋਨ ਤੇ ਇਨਫਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜਸ਼ੰਕਰ ਐਕਸੀਡੈਂਟ ਹੋ ਗਿਆ ਅਸੀਂ ਪੁਲਿਸ ਸਟੇਸ਼ਨ ਚੋਂ ਕਿ ਬਿਨਿਆਲ ਤੋਂ ਜਲਦੀ ਤੋਂ ਜਲਦੀ ਪਹੁੰਚੇ ਜਦੋਂ ਮੌਕੇ ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ Tata 407 ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਤੇ ਸਿਵਲ ਹਸਪਤਾਲ ਗੜਸ਼ੰਕਰ ਪਹੁੰਚਾਤਾ ਹੈ ਤੇ ਸਾਰੇ ਇਲਾਜਯੋਗ ਹੀ ਨੇ ਬਿਲਕੁਲ ਠੀਕ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਏ ਐਵੇਂ ਲੱਗਦਾ ਜਿਦਾ ਡਰਾਈਵਰ ਸਾਹਿਬ ਨੇ ਦੱਸਿਆ ਡਰਾਈਵਰ ਬਿਲਕੁਲ ਠੀਕ ਹੈ ਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ ਹੋ ਗਈ ਸੀ ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ ਜਿਹਨ ਲਿਆਂਦਾ ਹੋਇਆ ਹੈ ਸਿਵਲ ਹਸਪਤਲ ਗਰਦਸ਼ੰਕਰ ਵਿਖੇ ਉਹਨਾਂ ਦਾ ਇਲਾਜ ਚੱਲ ਰਿਹਾ ਸਾਰੇ ਬਿਲਕੁਲ ਠੀਕ ਹੈ ਤਕਰੀਬ ਤੁਹਾਡੀ ਚ ਡਿੱਗੀ ਸੀ ਗੱਡੀ ਨਹੀਂ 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 ਰੋਡ ਤੇ ਹੀ ਪਲਟ ਗਈ ਸੀ ਹਾਂਜੀ ਰੋਡ ਜਾਦੇ ਸੀ ਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜਿਆਦਾ ਹੋਣ ਕਰਕੇ ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਕਿ 30-35 ਸਵਾਰੀਆਂ ਸੀਗੀਆਂ। ਜਖਮੀ ਹੈਗੇ ਆ 7-8 ਹੈਗੇ ਆ ਜਖਮੀ ਬਾਕੀ ਤਕਰੀਬਨ ਠੀਕ ਹੈ ਜੀ। ਹਾਂਜੀ ਸਾਡੇ ਕੋਲ ਐਕਸੀਡੈਂਟ ਆਇਆ ਸੀ ਕਿ ਮਾਸ ਗਜੂਲਟੀ ਆਇਆ ਸੀ ਕਿ अराउंड 20-25 ਪੇਸ਼ੈਂਟਸ ਸੀਗੇ ਜਿਨ੍ਹਾਂ ਦਾ ਸਾਡੀ ਸਾਰੇ ਟੀਮ ਵੱਲੋਂ ਇੱਕਦਮ ਅਪਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਤੇ ਸਾਰਾ ਸਾਡਾ ਮੈਡੀਕਲ ਸਟਾਫ ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ। ਕਿ ਆਪਾਂ ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋਡ ਬੈਂਸ ਸਕੇ ਜਿਹੜਾ ਜਾਰ ਸੀਰੀਅਸ ਪੇਸ਼ੈਂਟ ਹੈਗੇ ਆਪਾਂ ਪੀਜੀਏ ਰੈਫਰ ਕਰ ਦਿੱਤੀ ਹੋਈ ਹੈ ਇੱਕ ਸੌਟ ਐਮਬੂਲੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਸਟ੍ਰੈਚਸ ਕੀਮ ਦੇ ਅੰਦਰ ਸਾਰਾ ਕੰਮ ਹੋ ਗਿਆ ਸਭ ਅਸੀਂ ਜੀ ਜਿਲ੍ਹਾ ਕੈਥਲ ਤੋਂ ਆਏ ਆ ਅੱਛਾ ਜੀ ਹਲੋ ਕਕਰਾਲਾ ਪਿੰਡ ਹੈ ਸਾਡਾ ਜੀ ਕੁਝ ਕਾਂਗਤਲੀ ਤੋਂ ਜੀ ਆ ਕੁਝ ਕਕਰਾਲੇ ਆ ਨਾ ਪਿੰਡ ਹੈ ਜੀ ਸਾਡਾ ਹਾਂਜੀ ਅਸੀਂ ਮਤਲਬ ਗੁਰ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ ਤੇ ਅਸੀਂ ਪਰਸੂ ਚੱਲੇ ਸੀ ਸਵੇਰੇ ਸਾਰੇ ਦਰਸ਼ਨ ਕਰਦੇ ਹੋਏ ਫਤੇਗੜ ਸਾਹਿਬ ਚ ਮਕੌਰ ਸਾਹਿਬ ਅੱਗੇ ਅਸੀਂ ਅਨੰਦਪੁਰ ਸਾਹਿਬ ਤੇ ਇੱਧਰੋਂ ਅਸੀਂ ਹੁਣ ਲਾਸਟੇ ਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਮੰਦਰ ਸਾਹਿਬ ਜੀ ਤੇ ਰਾਤ ਚ ਬ੍ਰੇਕ ਫੇਲ ਹੋ ਗਈ ਗੱਡੀ ਦੀ ਤੇ ਪਹਾੜੀ ਤੋਂ ਉਤਰਦੀ ਪਈ ਸੀ ਗੱਡੀ ਤੇ ਉਹ ਪਲਟ ਗਈ ਏ ਜੀ ਗੱਡੀ ਤੇ ਕਾफी ਸੱਟਾਂ ਸਭ ਨੂੰ ਲੱਗੀਆਂ ਨੇ ਕਿੰਨੇ ਕ ਬੰਦੇ ਵਿੱਚ ਸੀਗੇ ਯਾਤਰੀ ਉਹ तकरीबन 30 30 ਜਣੇ ਸੀ ਜੀ 30 ਪੰ 30 ਕ ਜਣੇ ਸੀ 30 ਲਗਭਗ 31 ਜਣੇ 31 ਜਣੇ ਆ ਲੇਡੀਆਂ ਤਾਂ ਲੇਡੀਆਂ ਜਿਆਦਾ ਸੀ ਲੇਡੀਆਂ ਜਿਆਦਾ ਸੀ ਅਸੀਂ ਅਸੀਂ ਆਦਮੀ ਥੋੜੇ ਘੱਟ ਸੀ 500 ਆਦਮੀ ਸੀ ਹਾਂ ਜੀ ਆ जख्मी ਕਾਫੀ ਹੋ ਗਏ। ਬਾਕੀ ਸਾਡੀ ਵਾਸਤੇ ਮਦਦ ਬਹੁਤ ਕੀਤੀ ਹੈ। ਸਥਾਨਿਕ ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ। ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹਸਪੀਟਲ ਚ ਮਦਦ ਹੋਈ ਹੈ। ਕੀ ਨਾਮ ਕੀ ਹੈ? ਮੇਰਾ ਭੁਪਿੰਦਰ ਸਿੰਘ ਨਾਮ ਹੈ। ਹਾਂਜੀ।